ਬਠਿੰਡਾ ਦੇ ਭੁੱਚੋ ਦੇ ਇੱਕ ਹੋਟਲ ਦੇ ਵਿੱਚ ਹੋਈ ਲੁੱਟ ਦੀ ਵਾਰਦਾਤ ਦੇ ਦੋਸ਼ੀਆਂ ਨੂੰ ਕਾਬੂ ਵਿੱਚ ਕਰਦਿਆਂ ਬਠਿੰਡਾ ਪੁਲਿਸ ਨੇ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਦੋਸ਼ੀਆਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਬਠਿੰਡਾ ਪੁਲਿਸ ਦੇ ਮੁਲਾਜ਼ਮਾਂ ਦੇ ਉੱਤੇ ਫਾਇਰਿੰਗ ਖੋਲ੍ਹ ਦਿੱਤੀ ਅਤੇ ਉੱਧਰੋਂ ਜਵਾਬੀ ਕਾਰਵਾਈ ਦੇ ਵਿੱਚ ਬਠਿੰਡਾ ਪੁਲਿਸ ਨੇ ਵੀ ਫਾਇਰਿੰਗ ਕੀਤੀ, ਜਿਹਦੇ ਵਿੱਚ ਦੋਸ਼ੀ ਜ਼ਖਮੀ ਹੋਏ ਨੇ ਅਤੇ ਉਹਨਾਂ ਨੂੰ ਕਾਬੂ ਵਿੱਚ ਕਰ ਲਿਆ ਗਿਆ ਅਤੇ ਉੱਧਰ ਬਠਿੰਡਾ ਪੁਲਿਸ ਦੇ ਜਵਾਨ ਵੀ ਕੁਛ ਜ਼ਖਮੀ ਹੋਏ ਨੇ। ਬਠਿੰਡੇ ਦੇ ਐਸਪੀ ਸਿਟੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਦੇ ਨੌਜਵਾਨ
ਉਨੱਤੀ ਜ਼ੀਰੋ ਤੇਤੀ, ਉਨੱਤੀ ਜ਼ੀਰੋ ਤੇਤੀ
ਬੜੀ ਮੁਸਤੈਦੀ ਦੇ ਨਾਲ ਦੋਸ਼ੀਆਂ ਨੂੰ ਕਾਬੂ ਕਰ ਸਕੇ।
ਕਰਦਾ ਸਰ।
ਇਹ ਮਿਤੀ ਗਿਆਰਾਂ ਤਰੀਕ ਨੂੰ ਇੱਕ ਅ, ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਹੋਟਲ ਗ੍ਰੀਨ ਅ, ਨਾਮ ਦਾ ਹੋਟਲ ਹੈਗਾ, ਇਹ ਭੁੱਚੋ ਏਰੀਏ ਦੇ ਵਿੱਚ ਹੋਟਲ ਹੈ ਗ੍ਰੀਨ।
ਹੂੰ
ਇੱਥੇ ਕੁਝ ਬੰਦਿਆਂ ਨੇ ਅੰਦਰ ਵੜ ਕੇ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਹੋਟਲ ਦਾ ਮਾਲਕ ਸੀਗਾ, ਉਹਦੇ ਕੋਲ ਸੱਤ ਤੋਂ ਅੱਠ ਹਜ਼ਾਰ ਰੁਪਏ ਖੋਹ ਕੀਤੇ ਸੀਗੇ, ਨਾਲ ਚਾਰ ਮੋਬਾਈਲ ਜਿਹੜਾ ਸਨੈਚ ਕਰਕੇ ਲੈ ਗਏ ਸੀਗੇ। ਤੇ ਇਹਦੇ ਵਿੱਚ ਜਿਹੜੇ ਅ, ਖੋਹ ਕੀਤੀ ਸੀਗੀ, ਇਹਦੇ ਅ, ਲੁੱਟ ਕੀਤੀ ਸੀਗੀ ਸੌਰੀ, ਇਹਦੇ ਵਿੱਚ ਇਹਨਾਂ ਨੇ ਏ ਕੇ ਸੰਤਾਲੀ ਵੀ ਯੂਜ਼ ਕੀਤੀ ਸੀਗੀ। ਇੱਕ ਵੈਪਨ ਸੀਗਾ ਇਹਨਾਂ ਕੋਲ ਜਿਹਦੇ ਵਿੱਚ ਏ ਕੇ ਸੰਤਾਲੀ ਸੀਗਾ।
ਹੂੰ
ਇਸ ਅਮ, ਅ, ਇਹ ਘਟਨਾ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਚੌਵੀ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਅਸੀਂ ਅ, ਇਹਦੀ ਜਿਹੜੀ ਮੁਕੱਦਮਾ ਦੀ ਸੁਪਰਵਿਜ਼ਨ ਸੀਗੀ ਇਨਵੈਸਟੀਗੇਸ਼ਨ ਦੀ, ਡੀਐਸਪੀ ਸਿਟੀ ਟੂ ਕਰ ਰਹੇ ਸੀਗੇ ਸਰਬਜੀਤ ਸਿੰਘ ਜੀ। ਇਹਨਾਂ ਦੇ ਨਾਲ inspector Karandeep C I A incharge two, inspector Kuldeep Singh ji incharge C I A one, S H O Cantt inspector Daljit Singh ji. ਸੋ ਅੱਜ ਅਸੀਂ ਜਦੋਂ ਅ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਇਹ ਜਿਹੜੇ ਛੇ ਦੋਸ਼ੀ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਇਸ ਏਰੀਏ ਦੇ ਵਿੱਚ ਘੁੰਮ ਰਹੇ ਨੇ। ਜਦੋਂ ਇੰਚਾਰਜ ਸੀਆਈਏ ਵਨ ਦੀ ਟੀਮ ਨੇ ਜਦੋਂ ਇਹਦੇ ਤੇ ਰੇਡ ਕੀਤੀ ਤਾਂ ਇਸੇ ਇੱਥੇ ਮੌਕੇ ਦੇ ਉੱਪਰ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਅ, ਸਤਵੰਤ ਨੇ ਜੋ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ, ਤਾਂ ਉਹਨੇ ਬਾਰੀ ਖੋਲ ਕੇ ਇੱਕ ਫਾਇਰ ਕਰ ਦਿੱਤਾ ਜੋ ਸਾਡੀ ਗੱਡੀ ਦੇ ਕਨੈਕਟਰ ਸਾਈਡ ਲੱਗਾ। ਉਸ ਤੋਂ ਬਾਅਦ ਇਹਦੀ ਰਿਟੈਲੀਏਸ਼ਨ ਦੇ ਵਿੱਚ ਸਾਡੇ ਵੱਲੋਂ ਅ, ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ, ਜਿਹਦੇ ਵਿੱਚ ਇੱਕ ਫਾਇਰ ਜਿਹੜਾ ਸੀ ਗੱਡੀ ਦੀ ਅ, ਬਾਰੀ ਦੇ ਵਿੱਚ ਲੱਗਿਆ, ਸੈਕੰਡ ਫਾਇਰ ਜਿਹੜਾ ਸਤਵੰਤ ਦੇ ਪੈਰ ਦੇ ਵਿੱਚ ਲੱਗਿਆ, ਲੱਤ ਦੇ ਵਿੱਚ ਲੱਗਿਆ। ਤੇ ਇਹ ਬਾ- ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਬਾਕੀ ਦੇ ਪੰਜ ਦੋਸ਼ੀ ਸੀ, ਇਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਛੇਵਾਂ ਦੋਸ਼ੀ ਜਿਹੜਾ ਸਤਵੰਤ ਹੈਗਾ, ਉਹਨੂੰ ਅਸੀਂ ਜੇਰੇ ਇਲਾਜ ਸਿਵਲ ਹਸਪਤਾਲ ਬਠਿੰਡਾ ਵਿਖੇ ਭੇਜ ਦਿੱਤਾ।
ਟੋਟਲ ਕਿੰਨੇ ਵਿਅਕਤੀ ਨੇਗੇ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ?
ਇਹਦੇ ਵਿੱਚ ਸਤਵੰਤ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ, ਜਿਹਦੇ ਵਿੱਚ ਸੁਨੀਲ ਤੇ ਗੁਰਦੀਪ, ਦੋ ਅਰਸ਼ਦੀਪ ਨਾਮ ਦੇ ਵਿਅਕਤੀ ਨੇ ਤੇ ਇੱਕ ਹਰਗੁਣ ਹੈ।
ਹੂੰ
ਇਹਦੇ ਵਿੱਚ ਇਹ ਸੁਨੀਲ ਤੇ ਗੁਰਦੀਪ ਜਿਹੜੇ ਹੈਗੇ, ਇਹ ਦੋਵੇਂ ਆਰਮੀ ਦੇ ਵਿੱਚ ਸਰਵ ਕਰਦੇ ਨੇ। ਅਹ ਜਿਹੜੀ ਏ ਕੇ ਸੰਤਾਲੀ ਵਾਰਦਾਤ ਦੇ ਵਿੱਚ ਵਰਤੀ ਤੇ ਅੱਜ ਵੀ ਜਿਹਦੇ ਨਾਲ ਇਹਨਾਂ ਨੇ ਫਾਇਰ ਕੀਤਾ ਸਤਵੰਤ ਨੇ, ਇਹ ਸੁਨੀਲ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਚੋਰੀ ਕਰਕੇ ਲਿਆਇਆ ਸੀਗਾ।
ਕਿੰਨੇ ਰਾਉਂਡ ਅਪ ਕਰ ਲਏ ਹੁਣ ਤੁਸੀਂ ਜੀ?
ਟੋਟਲ ਛੇ ਦੋਸ਼ੀ ਸੀਗੇ, ਛੇ ਦੇ ਛੇ ਅਸੀਂ ਗ੍ਰਿਫਤਾਰ ਕਰ ਲਏ ਨੇ।
ਹੂੰ
ਪੁਲਿਸ ਮੁਲਾਜ਼ਮ ਵੀ ਕੋਈ ਜ਼ਖਮੀ ਹੈ ਸਰ ਕੋਈ ਕੋਈ?
ਅ, ਨਹੀਂ, ਇਹ ਸਾਡੀ ਪ- ਜਿਹੜੀ ਗੱਡੀ ਸੀਗੀ, ਗੱਡੀ ਦੇ ਉੱਪਰ ਇੱਕ ਫਾਇਰ ਕੀਤਾ ਸੀਗਾ, ਪੁਲਿਸ ਪਾਰਟੀ ਜਿਹੜੀ ਹੈਗੀ ਉਹਦਾ ਬਚਾ ਰਿਹਾ।
ਹੂੰ।
ਇਹ ਉਹੀ ਹੈ ਸਰ ਜਿਹੜੇ ਲੁੱਟ ਕਰਕੇ ਲੈ ਕੇ ਗਏ ਸੀ ਹੋਟਲ ਦੇ ਵਿੱਚ?
ਬਿਲਕੁਲ, ਇਹ ਸਾਰੇ ਛੇ ਦੇ ਛੇ ਦੋਸ਼ੀ ਉਹੀ ਨੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਇਹਦੇ ਨਾਲ ਜਿਹੜਾ ਸਾਡਾ ਲੁੱਟ ਦੀ ਵਾਰਦਾਤ ਵਾਲੀ ਘਟਨਾ ਸੀ, ਉਹਨੂੰ ਵੀ ਅਸੀਂ ਟਰੇਸ ਕਰ ਲਿਆ।
ਮੇਨ ਕੌਣ ਸੀ ਇਹਨਾਂ ਦਾ ਜਿਹੜਾ?